ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਭਾਗ ਦੂਜਾ, ਕਾਂਡ ਸੱਤ। ਡੂੰਘੇ ਤਾਂ ਹੁੰਦੇ ਮਨ ਸਮੁੰਦਰਾਂ ਦੇ ਨਾਲੋਂ ਵੀ, ਗੁੱਝੀਆਂ ਗੱਲਾਂ ਨੂੰ ਉਹ ਲੁਕੋ ਕੇ ਨਹੀਂ ਰੱਖਦੇ। ਦਰਵਾਜ਼ਿਆਂ ਚੋਂ ਚੋਰੀ ਜੋ ਬਾਹਰ ਵੇਖਦੇ, ਆਪਣੇ ਦਰਵਾਜ਼ੇ ਉਹ ਢੋ ਕੇ ਨਹੀਂ ਰੱਖਦੇ। ਜੋ ਮਨ ਚਾਹੇ ਉਹ ਉਹ ਕੁਝ ਕਰਦੇ, ਅੰਦਰ ਭਰੀ ਮੈਲ ਤਨ ਪਰ ਧੋ ਕੇ ਨਹੀਂ ਰੱਖਦੇ। ਯਕੀਨ ਨਹੀਂ ਆਉਂਦਾ ਲੋਕ ਹੁੰਦੇ ਕਿਉਂ ਐਸੇ, ਜੁਰਮ ਨੂੰ ਉਹ ਕਿਉਂ ਮੋਹ ਕੇ ਨਹੀਂ ਰੱਖਦੇ। ਦੂਸਰੇ ਦਿਨ ਦੁਪਹਿਰ ਤੋਂ ਬਾਅਦ ਰੌਨ ਨੇ ਮੈਨੂੰ ਆਪਣੇ ਟਾਊਨ ਹੋਮ ਤੇ ਸੱਦਿਆ। ਫਿਰ ਕੌਫੀ ਪੀਂਦਿਆਂ ਉਹਨੇ ਮੈਨੂੰ ਆਪਣੀ ਉਹ ਕਹਾਣੀ ਸੁਣਾਈ ਜਿਸ ਬਾਰੇ ਉਸ ਤੋਂ ਮੈਂ ਸਾਲਾਂ ਤੋਂ ਪੁੱਛਦਾ ਆ ਰਿਹਾ ਸੀ। ਮੈਂ ਵੇਖਿਆ ਕਿ ਰੌਨ ਕਹਾਣੀ ਸੁਣਾਉਣ ਲੱਗਿਆਂ ਬਹੁਤ ਹੀ ਗੰਭੀਰ ਹੋ ਚੁੱਕਿਆ ਸੀ। ਮੈਂ ਇਸ ਸਮਾਜ ਵਿੱਚ ਇੱਕ ਇੱਜ਼ਤ ਵਾਲਾ ਪ੍ਰੋਫੈਸਰ ਬਣ ਕੇ ਜੀਵਿਆ ਹਾਂ। ਕਦੇ ਕਦਾਈਂ ਕੋਈ ਗੱਲ ਐਸੀ ਹੋਈ ਹੋਵੇਗੀ ਜਿਸ ਨਾਲ ਮੇਰਾ ਕਦੇ ਨਾਮ ਜ਼ਰਾ ਬਦਨਾਮ ਹੋਇਆ ਹੋਵੇਗਾ, ਨਹੀਂ ਤਾਂ ਸਭ ਮੈਨੂੰ ਬਹੁਤ ਇੱਜ਼ਤ ਦਿੰਦੇ ਰਹੇ ਨੇ। ਮੇਰੇ ਵਿਦਿਆਰਥੀ ਤੇ ਨਾਲ ਪੜ੍ਹਾਉਣ ਵਾਲੇ ਮੈਨੂੰ ਬਹੁਤ ਹੀ ਨੇਕ ਇਨਸਾਨ ਮੰਨਦੇ ਰਹੇ ਨੇ। ਯੂਨੀਵਰਸਿਟੀ ਪੜ੍ਹਾਉਂਦਿਆਂ ਪੁਲਿਸ ਵਿਭਾਗ ਦੇ ਅਫਸਰਾਂ ਦੇ ਬੱਚੇ ਵੀ ਮੇਰੇ ਬੜੇ ਕੋਲ ਰਹੇ ਸਨ, ਜਿਸ ਕਰਕੇ ਮੈਨੂੰ ਕਿਸੇ ਪੁਲਿਸ ਅਫਸਰ ਨੇ ਟ੍ਰੈਫਿਕ ਕਾਰਨ ਕਦੇ ਵੀ ਨਹੀਂ ਸੀ ਰੋਕਿਆ, ਕਿਉਂਕਿ ਮੈਂ ਉਹਨਾਂ ਦਾ ਵੱਡਾ ਬੰਦਾ ਹੀ ਰਿਹਾ ਸੀ। ਉਹ ਸਭ ਜਾਣਦੇ ਸਨ। ਵਿਦਿਆਰਥੀਆਂ ਦੀ ਮਦਦ ਕਰਨ ਕਰਕੇ ਮੈਂ ਵੀ ਬੜਾ ਮਸ਼ਹੂਰ ਸੀ। ਮੈਂ ਹਮੇਸ਼ਾ ਨਿਰਪੱਖ ਨਹੀਂ ਰਿਹਾ, ਇਹ ਵੀ ਮੈਂ ਮੰਨਦਾ। ਮੈਂ ਆਪਣੀ ਕਾਰ ਦੀ ਪਿਛਲੀ ਪਲੇਟ ਉੱਤੇ ਪ੍ਰੋਫੈਸਰ ਲਿਖਿਆ ਹੁੰਦਾ ਸੀ, ਜੋ ਮੈਂ ਡੀ ਐਮ ਵੀ ਵੱਲੋਂ ਵਾਧੂ ਫੀਸ ਭਰ ਕੇ ਲਈ ਸੀ, ਜੋ ਹੁਣ ਤੀਕ ਕਾਇਮ ਹੈ। ਪਰ ਦੋ ਮੈਂ ਅਜਿਹੀਆਂ ਗਲਤੀਆਂ ਕੀਤੀਆਂ ਸੀ ਜਿਨ੍ਹਾਂ ਕਰਕੇ ਮੈਂ ਕਾਫੀ ਦੇਰ ਬਾਅਦ ਮਾਨਸਿਕ ਤੌਰ ਤੇ ਬਹੁਤ ਹੀ ਤੰਗ ਰਿਹਾ ਹਾਂ ਤੇ ਹੁਣ ਵੀ। ਦੋ ਗਲਤੀਆਂ? ਮੈਂ ਪੁੱਛਿਆ। ਹਾਂ, ਦੋ। ਪਹਿਲਾਂ ਮੈਂ ਪਿਆਰ ਦੀ ਗੱਲ ਕਰਦਾ। ਜੈਨਟ ਦੀ ਮਾਂ ਮੈਨੂੰ ਉਦੋਂ ਮਿਲੀ ਜਦੋਂ ਮੈਂ ਪ੍ਰੋਫੈਸਰ ਲੱਗਿਆ ਹੋਇਆ ਸੀ। ਉਸਦੇ ਗੁਆਂਢ ਵਿੱਚ ਮੈਂ ਰਹਿੰਦਾ ਸੀ। ਉਸ ਦਾ ਨਾਂ ਸੀ ਡੋਰਿਸ। ਮੇਰੀਆਂ ਅੱਖਾਂ ਹਮੇਸ਼ਾ ਔਰਤਾਂ ਵੱਲ ਖਿੱਚੀਆਂ ਜਾਂਦੀਆਂ ਸਨ। ਜਿਵੇਂ ਮੈਂ ਤੈਨੂੰ ਦੱਸਿਆ ਸੀ ਨਾ ਕਿ ਔਰਤਾਂ ਨੂੰ ਮੈਂ ਉਂਝ ਹੀ ਵੇਖਦਾ ਰਿਹਾ ਜਿਵੇਂ ਅਸੀਂ ਫੁੱਲਾਂ ਨੂੰ ਵੇਖਦੇ ਹਾਂ। ਔਰਤ ਫੁੱਲਾਂ ਵਾਂਗ ਜੀਵਨ ਖੁਸ਼ਬੂ ਦਿੰਦੀ ਹੈ। ਉਸ ਕੋਲ ਜੋ ਕੁਝ ਵੀ ਹੈ ਉਹ ਬਸ ਖੂਬਸੂਰਤ ਹੈ। ਕੋਈ ਔਰਤ ਕਿਸੇ ਗਲਤ ਰਾਹੇ ਪੈ ਕੇ ਭਾਵੇਂ ਇਹ ਖੁਸ਼ਬੂ ਗਵਾ ਬੈਠੇ, ਪਰ ਮੈਂ ਜ਼ਿਆਦਾਤਰ ਔਰਤਾਂ ਦੀ ਗੱਲ ਕਰ ਰਿਹਾ ਹਾਂ। ਮੈਂ ਡੋਰਿਸ ਨੂੰ ਵੇਖਿਆ ਤੇ ਬਸ ਵੇਖਣ ਵਿਖਾਈ ਵਿੱਚ ਹੀ ਅਸੀਂ ਦੋਨੋਂ ਉਲਝ ਗਏ। ਕੁਝ ਮਹੀਨਿਆਂ ਬਾਅਦ ਹੀ ਉਹ ਮਾਂ ਬਣ ਗਈ ਤੇ ਮੇਰੇ ਉੱਤੇ ਉਹਨੇ ਜ਼ੋਰ ਪਾਇਆ ਕਿ ਵਿਆਹ ਕਰਵਾਇਆ ਜਾਵੇ ਤੇ ਮੈਂ ਮੰਨ ਗਿਆ। ਉਹ ਬਹੁਤ ਝਗੜਾਲੂ ਔਰਤ ਸੀ, ਜਿਸ ਦਾ ਮੈਨੂੰ ਪਤਾ ਉਸ ਨਾਲ ਵਿਆਹ ਕਰਵਾਉਣ ਤੋਂ ਬਾਅਦ ਲੱਗਿਆ। ਨਿੱਕੀ ਨਿੱਕੀ ਗੱਲ ਉੱਤੇ ਉਹ ਗੁੱਸੇ ਹੋ ਜਾਂਦੀ।
ਮੈਂ ਕਿੱਥੇ ਰਿਹਾ ਤੇ ਕੀ ਕਰਦਾ ਰਿਹਾ, ਇਹ ਸਭ ਕੁਝ ਦੀ ਮੈਨੂੰ ਉਹਨੂੰ ਰਿਪੋਰਟ ਦੇਣੀ ਪੈਂਦੀ ਸੀ, ਨਹੀਂ ਤਾਂ ਘਰ ਵਿੱਚ ਕਲੇਸ਼ ਸ਼ੁਰੂ ਹੋ ਜਾਂਦਾ ਸੀ। ਉਹ ਰਾਤ ਨੂੰ ਬੜੀ ਵਾਈਨ ਪੀਂਦੀ ਸੀ ਤੇ ਮੈਂ ਉਹਨੂੰ ਰੋਕਦਾ ਸੀ ਕਿ ਉਹ ਵਾਈਨ ਪੀਣੀ ਘਟਾ ਦੇਵੇ, ਪਰ ਉਹ ਮੇਰੀ ਨਹੀਂ ਸੀ ਸੁਣਦੀ। ਉਸ ਦਾ ਮੇਰੇ ਉੱਤੇ ਹਮੇਸ਼ਾ ਰੋਹਬ ਵਾਲਾ ਵਤੀਰਾ ਮੈਨੂੰ ਉਸ ਨਾਲੋਂ ਤੋੜਨ ਲੱਗਦਾ। ਪਰ ਮੈਂ ਆ ਰਹੇ ਬੱਚੇ ਮਤਲਬ ਜੈਨਟ ਕਰਕੇ ਮਨ ਵੱਟ ਕੇ ਉਸ ਦਾ ਇਹ ਵਤੀਰਾ ਸਹਾਰਦਾ ਰਿਹਾ। ਜੈਨਟ ਹੋਈ ਤੇ ਮੈਂ ਉਸ ਦੇ ਵਤੀਰੇ ਵਿੱਚ ਤਬਦੀਲੀ ਦੀ ਆਸ ਲਈ, ਪਰ ਉਹ ਨਾ ਬਦਲੀ। ਮੇਰਾ ਉਸ ਨਾਲ ਝਗੜਾ ਵੱਧਦਾ ਗਿਆ, ਬਸ ਵੱਧਦਾ ਹੀ ਗਿਆ ਤੇ ਇੱਕ ਦਿਨ ਉਹ ਕਿਸੇ ਹੋਰ ਮਰਦ ਨਾਲ ਨੱਸ ਗਈ, ਪਰ ਜੈਨਟ ਨੂੰ ਮੇਰੇ ਕੋਲ ਛੱਡ ਗਈ। ਉਹਨੂੰ ਬਹੁਤ ਦੇਰ ਮੈਂ ਲੱਭਦਾ ਰਿਹਾ ਤੇ ਬਹੁਤ ਦੇਰ ਬਾਅਦ ਉਸ ਦਾ ਮੈਂ ਪਤਾ ਲੱਭ ਲਿਆ ਤੇ ਕਹਾਣੀ ਨੂੰ ਛੋਟੀ ਕਰੀਏ ਕਿ ਮੈਂ ਉਸ ਕੋਲੋਂ ਤਲਾਕ ਲਿਆ। ਉਸ ਤੋਂ ਬਾਅਦ ਉਹ ਕਿੱਧਰ ਗਈ ਮੈਨੂੰ ਨਹੀਂ ਪਤਾ। ਮੁੜ ਕੇ ਕੀ ਉਹ ਮਿਲੀ ਨਹੀਂ? ਕੀ ਕਦੇ ਜੈਨਟ ਨੂੰ ਵੀ ਮਿਲਣ ਦੀ ਉਹਨੇ ਕੋਸ਼ਿਸ਼ ਨਹੀਂ ਕੀਤੀ? ਨਹੀਂ। ਕੀ ਬਿਲਕੁਲ ਵੀ ਉਹ ਕਦੇ ਜੈਨਟ ਨੂੰ ਮਿਲਣ ਹੀ ਨਹੀਂ ਆਈ? ਮੈਂ ਹੈਰਾਨੀ ਵਿੱਚ ਪੁੱਛਿਆ। ਨਹੀਂ, ਕਦੇ ਵੀ ਨਹੀਂ। ਕਿਸੇ ਦੂਰ ਦੇ ਰਿਸ਼ਤੇਦਾਰ ਤੋਂ ਪਤਾ ਲੱਗਾ ਕਿ ਉਹ ਕਿਸੇ ਕੈਨੇਡੀਅਨ ਨਾਲ ਕੈਨੇਡਾ ਚਲੀ ਗਈ ਸੀ। ਮੈਂ ਕੁਝ ਦੇਰ ਬੜਾ ਚੁੱਪ ਰਿਹਾ। ਮੈਂ ਇੱਕ ਨੈਣੀ ਰੱਖੀ ਜੈਨਟ ਲਈ। ਮੇਰੇ ਬਹੁਤ ਸਾਰੀਆਂ ਔਰਤਾਂ ਨਾਲ ਸੰਬੰਧ ਬਣਦੇ ਰਹੇ ਤੇ ਟੁੱਟਦੇ ਰਹੇ। ਜਦੋਂ ਜੈਨਟ ਅਠਾਰਾਂ ਸਾਲ ਦੀ ਹੋ ਗਈ, ਇਸ ਨੇ ਮੈਨੂੰ ਬੜਾ ਤੰਗ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਘਰੇ ਦੇਰ ਨਾਲ ਆਉਣਾ, ਪਾਰਟੀਆਂ ਤੇ ਮੇਰੇ ਬਿਨ ਪੁੱਛਿਆਂ ਚਲੇ ਜਾਣਾ। ਪਰ ਜੈਨਟ ਵਿੱਚ ਇੱਕ ਸ਼ੁਰੂ ਤੋਂ ਹੀ ਗੁਣ ਸੀ ਕਿ ਉਹ ਮੇਰੇ ਜ਼ੋਰ ਦੇਣ ਉੱਤੇ ਮੇਰੀ ਗੱਲ ਮੰਨ ਲੈਂਦੀ ਸੀ। ਜਦੋਂ ਬਹੁਤ ਪਿਆਰ ਨਾਲ ਉਹਨੂੰ ਮੈਂ ਬਹੁਤੀਆਂ ਪਾਰਟੀਆਂ ਦੇ ਗਲਤ ਸਿੱਟਿਆਂ ਬਾਰੇ ਸਮਝਾਇਆ, ਉਹਨੇ ਪਾਰਟੀਆਂ ਤੇ ਜਾਣਾ ਘਟਾ ਦਿੱਤਾ। ਜੈਨਟ ਦਾ ਹਾਣੀ ਇੱਕ ਮੁੰਡਾ ਸੀ ਜਿਸ ਨਾਲ ਉਹ ਡੇਟਿੰਗ ਕਰਨ ਲੱਗ ਪਈ। ਮੈਨੂੰ ਇਹ ਚੰਗਾ ਲੱਗਿਆ ਕਿਉਂਕਿ ਮੈਨੂੰ ਇਹ ਆਸ ਸੀ ਕਿ ਕਿਸੇ ਮੁੰਡੇ ਨਾਲ ਜੁੜ ਕੇ ਇਹ ਭਟਕੇਗੀ ਨਹੀਂ। ਭਾਵੇਂ ਪਹਿਲਾਂ ਪਹਿਲਾਂ ਉਹ ਮੁੰਡਾ ਠੀਕ ਸੀ, ਪਰ ਬਾਅਦ ਵਿੱਚ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਉਹ ਮੁੰਡਾ ਡਰੱਗ ਕਰਨ ਲੱਗ ਪਿਆ ਅਤੇ ਉਹ ਡਰੱਗ ਵਿਕਰੀ ਵਿੱਚ ਵੀ ਸੀ। ਜੈਨਟ ਨੂੰ ਉਸ ਕਾਲਜ ਵਿੱਚੋਂ ਹਟਾ ਕੇ ਲਾਸ ਵੇਗਸ ਲੈ ਗਿਆ। ਮੈਂ ਫਿਰ ਇਕੱਲਾ ਰਹਿ ਗਿਆ। ਜੈਨਟ ਮੈਨੂੰ ਫੋਨ ਕਰ ਲੈਂਦੀ ਸੀ ਤੇ ਦੱਸਦੀ ਸੀ ਕਿ ਉਹ ਬੜੀ ਖੁਸ਼ ਹੈ, ਪਰ ਇਸ ਵਾਰ ਮੇਰੀ ਉਹ ਮੁੜ ਘਰ ਪਰਤਣ ਵਾਲੀ ਗੱਲ ਮੰਨ ਨਹੀਂ ਸੀ ਰਹੀ ਤੇ ਮੈਨੂੰ ਕੋਈ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ। ਮੈਂ ਚਾਹੁੰਦਾ ਸੀ ਕਿ ਉਹ ਕਾਲਜ ਪੂਰਾ ਕਰ ਲਵੇ, ਪਰ ਨਹੀਂ, ਉਹ ਉਸ ਮੁੰਡੇ ਨਾਲ ਜੁੜੀ ਰਹੀ। ਸ਼ਾਇਦ ਤੇਰੇ ਖਿਆਲ ਮੁਤਾਬਕ ਜੈਨਟ ਉਸ ਮੁੰਡੇ ਨੂੰ ਇੰਤਹਾ ਪਿਆਰ ਕਰਦੀ ਸੀ। ਜੈਨਟ ਦੇ ਜਾਣ ਤੋਂ ਬਾਅਦ ਮੈਂ ਘਰ ਇਕੱਲਾ ਰਹਿ ਗਿਆ। ਉੱਨੀ ਦਿਨ ਹੀ ਮੈਨੂੰ ਇੱਕ ਲੜਕੀ ਮਿਲੀ ਜਿਸ ਨੂੰ ਮੈਂ ਪੜ੍ਹਾਉਂਦਾ ਸੀ, ਜਿਸ ਦਾ ਨਾਮ ਲੂਣਾ ਸੀ। ਲੂਣਾ ਬਹੁਤ ਖੂਬਸੂਰਤ ਸੀ, ਬਹੁਤ ਹੀ ਖੂਬਸੂਰਤ। ਉਹਦੀਆਂ ਨੀਲੀਆਂ ਗਹਿਰੀਆਂ ਅੱਖਾਂ ਕਮਾਲ ਸਨ। ਉਹਦੇ ਮਲਕੜੇ ਜਿਹੇ ਹੱਥ, ਗੁਲਾਬ ਪੱਤੀਆਂ ਵਰਗੇ ਭਰਵੇਂ ਬੁੱਲ੍ਹ। ਉਸ ਦਾ ਚਿਹਰਾ ਐਲਿਜ਼ਬਥ ਟੇਲਰ ਦੇ ਚਿਹਰੇ ਦੇ ਬਹੁਤ ਕਰੀਬ ਸੀ।
ਓਹੋ ਗੋਲ ਚਿਹਰਾ, ਉਸ ਦੀਆਂ ਅੱਖਾਂ ਵਰਗੀਆਂ ਅੱਖਾਂ, ਉਸ ਦੇ ਨੈਣ ਨਕਸ਼ ਬਹੁਤ ਹੀ ਦਿਲਕਸ਼ ਸਨ। ਉਂਝ ਉਹ ਮਧਰੇ ਕੱਦ ਦੀ ਸੀ। ਮੈਂ ਘਰੇ ਉਂਝ ਹੀ ਉਸ ਨੂੰ ਆਪਣੀਆਂ ਬਾਹਾਂ ਵਿੱਚ ਚੁੱਕੀ ਫਿਰੀ ਜਾਂਦਾ ਸੀ। ਉਹ ਘਰੋਂ ਬਹੁਤ ਤੰਗ ਸੀ, ਇਸ ਕਰਕੇ ਮੈਂ ਆਰਥਿਕ ਤੌਰ ਤੇ ਉਸ ਦੀ ਮਦਦ ਕਰ ਦਿੰਦਾ ਸੀ। ਉਸ ਵਿੱਚੋਂ ਕਈ ਵਾਰ ਮੈਂ ਜੈਨਟ ਨੂੰ ਲੱਭਦਾ ਤੇ ਕਈ ਵਾਰ ਆਪਣੀ ਕਲਪਤ ਮਸ਼ੂਕਾ ਨੂੰ। ਫਿਰ ਕੀ ਹੋਇਆ ਕਿ ਉਸ ਨੂੰ ਮੈਂ ਆਪਣੇ ਘਰੇ ਰਹਿਣ ਲਈ ਕਿਹਾ ਤੇ ਉਹ ਮੰਨ ਗਈ। ਅਸਲ ਵਿੱਚ ਉਹ ਮੇਰੇ ਵੱਲ ਖਿੱਚੀ ਗਈ ਸੀ। ਮੇਰਾ ਇਹ ਮਨ ਬਣ ਗਿਆ ਕਿ ਲੂਣਾ ਨਾਲ ਹੀ ਬਸ ਜ਼ਿੰਦਗੀ ਮੈਂ ਕੱਟ ਦੇਣੀ ਹੈ। ਮੈਂ ਬਹੁਤ ਖੁਸ਼ ਸੀ। ਮੈਂ ਔਰਤਾਂ ਨੂੰ ਅਜੇ ਵੀ ਫੁੱਲਾਂ ਵਾਂਗ ਵੇਖਦਾ ਸੀ, ਪਰ ਮੈਂ ਕਿਸੇ ਵੱਲ ਖਿੱਚਿਆ ਨਹੀਂ ਸੀ ਜਾਂਦਾ ਕਿਉਂਕਿ ਲੂਣਾ ਮੇਰੇ ਨਾਲ ਸੀ, ਯੂਨੀਵਰਸਿਟੀ ਵਿੱਚ ਤੇ ਘਰ ਵਿੱਚ ਵੀ। ਇੰਜ ਅਸੀਂ ਪ੍ਰੇਮੀ ਤੇ ਪ੍ਰੇਮਿਕਾ ਵਾਂਗ ਤਿੰਨ ਸਾਲ ਰਹਿੰਦੇ ਰਹੇ ਅਤੇ ਉਹ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਦੀ ਡਿਗਰੀ ਵੀ ਪੂਰੀ ਕਰ ਗਈ। ਮੈਂ ਚਾਹੁੰਦਾ ਸੀ ਕਿ ਸਾਡਾ ਕੋਈ ਬੱਚਾ ਹੋ ਜਾਵੇ, ਪਰ ਉਹ ਇਸ ਦੇ ਵਿਰੁੱਧ ਸੀ। ਇਸ ਕਰਕੇ ਉਹਨੇ ਮੇਰੇ ਜ਼ੋਰ ਪਾਉਣ ਉੱਤੇ ਵੀ ਬੱਚਾ ਨਾ ਹੋਣ ਦੀਆਂ ਗੋਲੀਆਂ ਲੈਣੀਆਂ ਕਦੇ ਨਹੀਂ ਸੀ ਛੱਡੀਆਂ। ਉਹਦੇ ਲਈ ਮੈਂ ਕੋਈ ਜੌਬ ਲੱਭਣ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ। ਕੁਝ ਚਿਰ ਆਪਣੀ ਯੂਨੀਵਰਸਿਟੀ ਵਿੱਚ ਹੀ ਉਸ ਨੂੰ ਮੈਂ ਆਰਜ਼ੀ ਤੌਰ ਤੇ ਪੜ੍ਹਾਉਣ ਦੀ ਨੌਕਰੀ ਵੀ ਦਵਾ ਦਿੱਤੀ। ਉਹ ਮੇਰੇ ਨਾਲ ਜਾਂਦੀ ਤੇ ਮੇਰੇ ਨਾਲ ਹੀ ਵਾਪਸ ਆ ਜਾਂਦੀ। ਅਸੀਂ ਇਕੱਠੇ ਵਕੇਸ਼ਨ ਕੱਟਦੇ, ਕਦੇ ਹਵਾਈ, ਕਦੇ ਅਲਾਸਕਾ ਤੇ ਕਦੇ ਯੂਰਪ। ਉਹ ਦਿਨ ਮੇਰੇ ਲਈ ਬਹੁਤ ਹੀ ਖੂਬਸੂਰਤ ਸਨ। ਮੈਂ ਉਸ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਜੁੜ ਗਿਆ ਸੀ। ਇੱਕ ਵਾਰ ਮੈਂ ਉਸ ਨੂੰ ਕਿਹਾ ਕਿ ਵਿਆਹ ਕਰਵਾ ਲਈਏ। ਉਸਨੇ ਸਾਫ਼ ਜਵਾਬ ਦਿੱਤਾ, ਇਹ ਆਖ ਕੇ ਕਿ ਵਿਆਹ ਉਦੋਂ ਕਰਵਾਏਗੀ ਜਦੋਂ ਉਹ ਪੀ ਐਚ ਡੀ ਕਰਕੇ ਸੈਟਲ ਹੋ ਜਾਏਗੀ ਤੇ ਤੀਹ ਸਾਲ ਦੀ ਉਮਰ ਤੋਂ ਪਹਿਲਾਂ ਉਹ ਵਿਆਹ ਬਾਰੇ ਸੋਚ ਨਹੀਂ ਸਕਦੀ, ਕਿਉਂਕਿ ਉਹ ਮੇਰੇ ਨਾਲ ਹੀ ਰਹਿੰਦੀ ਸੀ। ਮੈਨੂੰ ਇਹ ਸੀ ਕਿ ਜੇ ਕੋਈ ਬੱਚਾ ਹੋ ਗਿਆ ਸ਼ਾਇਦ ਫਿਰ ਉਹ ਵਿਆਹ ਵੀ ਕਰਵਾ ਲਵੇ, ਪਰ ਮੇਰੇ ਇੰਨਾ ਆਖਣ ਉੱਤੇ ਵੀ ਉਹ ਬੱਚਾ ਨਾ ਹੋਣ ਦੀਆਂ ਗੋਲੀਆਂ ਖਾਣੋਂ ਨਹੀਂ ਹਟੀ। ਉਹ ਮੈਨੂੰ ਇਹ ਵਿਖਾਉਂਦੀ ਸੀ ਕਿ ਉਸ ਨੂੰ ਮੇਰੇ ਨਾਲ ਬਹੁਤ ਪਿਆਰ ਸੀ ਤੇ ਮੇਰਾ ਜੋ ਉਸ ਪ੍ਰਤੀ ਜਨੂੰਨ ਸੀ, ਜਿਸ ਨੂੰ ਤੂੰ ਇੰਤਹਾ ਆਖਦਾ ਹੈ, ਬਲਰਾ, ਉਹ ਵੱਧਦਾ ਹੀ ਗਿਆ। ਉਸ ਬਿਨਾਂ ਮੇਰਾ ਦਿਲ ਹੀ ਨਹੀਂ ਸੀ ਲੱਗਦਾ। ਕੀ ਤੈਨੂੰ ਰੌਨ ਪੱਕਾ ਪਤਾ ਸੀ ਕਿ ਉਸ ਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ ਸੀ? ਮੈਂ ਪੁੱਛਿਆ। ਆ ਸ਼ੁਰੂ ਵਿੱਚ ਤਾਂ ਇੰਝ ਹੀ ਲੱਗਦਾ ਸੀ, ਕਿਉਂਕਿ ਘਰੇ ਵੀ ਉਹ ਮੇਰਾ ਹੱਥ ਫੜ ਕੇ ਬੈਠਦੀ, ਵਾਰ-ਵਾਰ ਮੈਨੂੰ ਗਲਵੱਕੜੀਆਂ ਪਾਉਂਦੀ ਰਹਿੰਦੀ ਤੇ ਚੁੰਮਦੀ ਰਹਿੰਦੀ ਤੇ ਮੇਰਾ ਬਹੁਤ ਖਿਆਲ ਕਰਦੀ। ਪਰ ਕੁਝ ਵਕਤ ਟੱਪਣ ਨਾਲ ਮੈਨੂੰ ਇੰਜ ਲੱਗਣ ਲੱਗ ਗਿਆ ਕਿ ਉਹ ਮੇਰਾ ਪਹਿਲਾਂ ਵਾਲਾ ਖਿਆਲ ਨਹੀਂ ਸੀ ਕਰਦੀ। ਉਸ ਦੀਆਂ ਕਈ ਗੱਲਾਂ ਬਚਕਾਨਾ ਹੁੰਦੀਆਂ ਸਨ, ਪਰ ਮੈਨੂੰ ਉਸ ਨਾਲ ਇੰਨਾ ਪਿਆਰ ਹੋ ਗਿਆ ਸੀ ਕਿ ਮੈਂ ਚੁੱਪ ਕਰਕੇ ਉਸ ਦੀਆਂ ਉਹ ਗੱਲਾਂ ਵੀ ਸੁਣੀ ਜਾਂਦਾ ਸੀ। ਉਸ ਨੂੰ ਫਿਰ ਸੈਂਡੀਆਗੋ ਪੜ੍ਹਾਉਣ ਦੀ ਨੌਕਰੀ ਮਿਲ ਗਈ, ਜਿਸ ਨੂੰ ਮੈਂ ਆਪ ਹੀ ਲੱਭਿਆ ਸੀ ਤੇ ਮੈਂ ਲਿਖਤੀ ਰੂਪ ਵਿੱਚ ਉਸ ਦੀ ਸਿਫਾਰਿਸ਼ ਪਾਈ ਸੀ।
ਉਂਝ ਉਹ ਬਹੁਤ ਹੁਸ਼ਿਆਰ ਵੀ ਸੀ। ਅਸਲ ਵਿੱਚ ਮੈਂ ਉਸ ਨੂੰ ਇੱਕ ਖੱਤ ਦਿੱਤਾ ਸੀ ਉਸ ਦੀਆਂ ਅਕਾਦਮਿਕ ਪ੍ਰਾਪਤੀਆਂ ਬਾਰੇ। ਨੌਕਰੀ ਮਿਲਣ ਤੇ ਉਹਨੂੰ ਸੈਂਡੀਆਗੋ ਜਾਣਾ ਪਿਆ। ਉਦੋਂ ਮੈਂ ਸੋਚਿਆ ਕਿ ਜਦੋਂ ਇੱਧਰ ਮੇਰੀ ਯੂਨੀਵਰਸਿਟੀ ਵਿੱਚ ਕੋਈ ਅਸਾਮੀ ਖਾਲੀ ਹੋਈ ਤਦ ਉਸ ਨੂੰ ਆਪਣੇ ਕੋਲ ਲੈ ਆਵਾਂਗਾ ਅਤੇ ਅਜੇ ਸੈਂਡੀਆਗੋ ਤਜਰਬਾ ਲੈ ਲਵੇਗੀ, ਜਾਂ ਫਿਰ ਜੇ ਮੈਨੂੰ ਕੋਈ ਅਸਾਮੀ ਲੂਣਾ ਦੇ ਕੋਲ ਮਿਲੀ ਮੈਂ ਉੱਥੇ ਚਲਿਆ ਜਾਵਾਂਗਾ ਤੇ ਅਸੀਂ ਇਕੱਠੇ ਫੇਰ ਰਹਿਣ ਲੱਗ ਪਵਾਂਗੇ। ਮੈਂ ਉਹਨੂੰ ਹਰ ਹਫ਼ਤੇ ਮਿਲਣ ਲਈ ਆਖਦਾ ਤੇ ਉਹ ਕਦੇ ਆ ਜਾਂਦੀ ਤੇ ਕਦੇ ਮੈਂ ਉਸ ਦੇ ਅਪਾਰਟਮੈਂਟ ਨੂੰ ਚਲਿਆ ਜਾਂਦਾ। ਅਸੀਂ ਹਰ ਵੀਕਐਂਡ ਇਕੱਠੇ ਗੁਜ਼ਾਰਦੇ। ਇੰਜ ਇੱਕ ਸਾਲ ਪੂਰਾ ਲੰਘ ਗਿਆ। ਇੱਕ ਦਿਨ ਮੈਨੂੰ ਉਂਝ ਹੀ ਸੈਨ ਡਿਆਗੋ ਜਾਣਾ ਪਿਆ ਤੇ ਉਸ ਨੂੰ ਬਿਨ ਦੱਸਿਆ ਮੈਂ ਸ਼ਾਮ ਨੂੰ ਉਸ ਦੇ ਅਪਾਰਟਮੈਂਟ ਚਲਾ ਗਿਆ। ਉਸ ਸ਼ਾਮ ਨੂੰ ਉਸ ਨਾਲ ਬੈਠਾ ਇੱਕ ਗੱਭਰੂ ਉਸ ਨਾਲ ਗੱਲਾਂ ਮਾਰ ਰਿਹਾ ਸੀ। ਬੜੇ ਆਰਾਮ ਨਾਲ ਉਸਨੇ ਮੈਨੂੰ ਉਸ ਨੌਜਵਾਨ ਨਾਲ ਮਿਲਾਇਆ। ਉਸ ਦਾ ਨਾਮ ਮੈਥਿਊ ਸੀ, ਜੋ ਉਸ ਨਾਲ ਹੀ ਪੜ੍ਹਾਉਂਦਾ ਸੀ। ਅਸੀਂ ਤਿੰਨਾਂ ਨੇ ਬਾਹਰ ਰਾਤ ਦਾ ਖਾਣਾ ਖਾਧਾ। ਮੈਂ ਚਾਹੁੰਦਾ ਸੀ ਕਿ ਮੈਥਿਊ ਚਲਾ ਜਾਵੇ, ਪਰ ਉਹ ਜਾਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਮੈਂ ਅੱਖਾਂ ਨਾਲ ਲੂਣਾ ਨੂੰ ਸਮਝਾਇਆ ਤੇ ਫਿਰ ਕਿਸੇ ਬਹਾਨੇ ਉਹ ਮੈਥਿਊ ਨੂੰ ਬਾਹਰ ਲੈ ਗਈ ਤੇ ਦਸ ਮਿੰਟ ਬਾਅਦ ਉਸ ਨੂੰ ਛੱਡ ਕੇ ਵਾਪਸ ਆ ਗਈ। ਮੈਂ ਲੂਣਾ ਆਉਂਦੀ ਨੂੰ ਪੁੱਛਿਆ, ਇਹ ਕੌਣ ਹੈ? ਜਾਣ ਦਾ ਨਾਮ ਹੀ ਨਹੀਂ ਲੈਂਦਾ ਸੀ। ਤਦ ਉਹਨੇ ਕਿਹਾ, ਇਹ ਕਹਿੰਦਾ ਕਿ ਇਸ ਨੂੰ ਮੇਰੇ ਨਾਲ ਪਿਆਰ ਹੋ ਗਿਆ, ਪਰ ਮੈਂ ਇਸ ਨੂੰ ਤੇਰੇ ਬਾਰੇ ਦੱਸਿਆ ਤੇ ਇਹ ਆਖਣ ਲੱਗਾ ਦੋਸਤ ਤਾਂ ਰਹਿ ਸਕਦੇ ਹਾਂ ਆਪਾਂ, ਤੇ ਮੈਂ ਕਿਹਾ ਠੀਕ ਹੈ। ਮੈਂ ਲੂਣਾ ਨੂੰ ਆਖਿਆ, ਤੈਨੂੰ ਇਹ ਗੱਲ ਮੈਥਿਊ ਨੂੰ ਆਖਣੀ ਚਾਹੀਦੀ ਸੀ ਕਿ ਆਪਾਂ ਦੇਰ ਤੋਂ ਪ੍ਰੇਮੀ ਤੇ ਪ੍ਰੇਮਿਕਾ ਹਾਂ ਤੇ ਉਸ ਦਾ ਸਾਡੇ ਵਿਚਕਾਰ ਆਉਣਾ ਗਲਤ ਹੈ। ਉਹ ਬੋਲੀ, ਇਸ ਨੂੰ ਪਤਾ ਹੈ, ਹੁਣ ਇਸ ਗੱਲ ਨੂੰ ਤੂੰ ਛੱਡ। ਮੈਂ ਉਹਨੂੰ ਬਹੁਤ ਹੀ ਦੁਖੀ ਨਹੀਂ ਸੀ ਕਰਨੀ ਚਾਹੁੰਦਾ, ਪਰ ਮੈਨੂੰ ਉਹ ਸਭ ਕੁਝ ਬੁਰਾ ਲੱਗ ਰਿਹਾ ਸੀ। ਉਸ ਰਾਤ ਮੈਂ ਉਸ ਨੂੰ ਆਖਿਆ, ਮੈਂ ਕੋਸ਼ਿਸ਼ ਕੀਤੀ ਇੱਧਰ ਨੌਕਰੀ ਲੱਭਣ ਦੀ, ਪਰ ਮਿਲੀ ਨਹੀਂ, ਤੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਕਿ ਤੇਰੇ ਲਈ ਉੱਧਰ ਨੌਕਰੀ ਲੱਭਣ ਦੀ। ਉਹ ਬੜੀ ਖੁਸ਼ ਹੋ ਕੇ ਬੋਲੀ, ਕੋਸ਼ਿਸ਼ ਜਾਰੀ ਰੱਖੋ। ਇਸ ਗੱਲ ਨੇ ਮੇਰੇ ਮਨ ਨੂੰ ਧਰਵਾਸ ਦਿੱਤੀ ਕਿ ਲੂਣਾ ਸੈਂਡੀਆਗੋ ਹੀ ਨਹੀਂ ਟਿਕੀ ਰਹਿਣਾ ਚਾਹੁੰਦੀ। ਕੀ ਉਹਨੇ ਮੈਥਿਊ ਨੂੰ ਤੇਰੇ ਲਈ ਛੱਡ ਦਿੱਤਾ? ਮੈਂ ਪੁੱਛਿਆ। ਵਲਰਾ, ਤੂੰ ਧੀਰਜ ਧਰ ਕੇ ਸੁਣੀ ਜਾ ਮੇਰੀ ਕਹਾਣੀ। ਤੇਰੇ ਇੰਜ ਬੋਲਣ ਨਾਲ ਕੜੀ ਟੁੱਟ ਜਾਏਗੀ। ਹਾਂ, ਇੰਜ ਤਕਰੀਬਨ ਸਾਲ ਲੰਘ ਗਿਆ। ਇੱਕ ਵਾਰ ਛੁੱਟੀਆਂ ਸਨ ਸ਼ਾਇਦ ਤਿੰਨ ਇਕੱਠੀਆਂ, ਤੇ ਉਹ ਮੇਰੇ ਕੋਲ ਆ ਗਈ। ਅਸੀਂ ਇਕੱਠਿਆਂ ਬੜਾ ਚੰਗਾ ਵਕਤ ਬਿਤਾਇਆ। ਆਉਣ ਤੋਂ ਇੱਕ ਰਾਤ ਪਹਿਲਾਂ ਉਹਨੇ ਮੈਨੂੰ ਕਿਹਾ, ਰੌਨ, ਆਪਾਂ ਨੂੰ ਮਿਲਣਾ ਛੱਡ ਦੇਣਾ ਚਾਹੀਦਾ ਹੈ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਸਮਝ ਨਾ ਆਵੇ ਕਿ ਕੀ ਆਖਾਂ। ਮੈਂ ਕਿਹਾ, ਲੂਣਾ, ਤੂੰ ਮੇਰੀ ਜ਼ਿੰਦਗੀ ਹੈ, ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਦਾ?
ਉਹ ਬੋਲੀ, ਗੱਲ ਇਹ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਆਪਾਂ ਕਦੇ ਪਤੀ ਪਤਨੀ ਬਣ ਸਕਦੇ ਹਾਂ। ਤੇਰੇ ਵਿੱਚ ਕਾਬਜ਼ ਹੋਣ ਦਾ ਔਗਣ ਬਹੁਤ ਵੱਡਾ ਹੈ। ਤੂੰ ਇਹੋ ਚਾਹੁੰਦਾ ਹੈ ਕਿ ਮੈਂ ਸਿਰਫ ਤੇਰੇ ਲਈ ਜੀਵਾਂ, ਆਪਣੇ ਆਪ ਦੀਆਂ ਇੱਛਾਵਾਂ ਨੂੰ ਵੀ ਛੱਡ ਦੇਵਾਂ। ਤੇਰੀ ਉਮਰ ਬਵੰਜਾ ਸਾਲ ਦੀ ਹੈ ਤੇ ਮੇਰੀ ਸਿਰਫ ਚੌਵੀ ਸਾਲ। ਇੱਕ ਪੀੜ੍ਹੀ ਦਾ ਫਰਕ ਹੈ ਆਪਣੀ ਉਮਰ ਵਿੱਚ। ਅਸਲ ਵਿੱਚ ਮੈਂ ਵੀ ਸੋਚਿਆ ਸੀ ਕਿ ਜ਼ਿੰਦਗੀ ਮੈਂ ਤੇਰੇ ਨਾਲ ਹੀ ਕੱਟਾਂਗੀ, ਪਰ ਹੁਣ ਮੈਨੂੰ ਲੱਗਦਾ ਕਿ ਇੰਜ ਮੇਰੇ ਕੋਲੋਂ ਨਹੀਂ ਕੀਤਾ ਜਾਣਾ। ਭਾਵੇਂ ਮੈਂ ਤੈਨੂੰ ਕਦੇ ਬੜਾ ਪਿਆਰ ਕੀਤਾ ਅਤੇ ਇਸ ਗੱਲ ਦਾ ਵੀ ਮੈਨੂੰ ਅਹਿਸਾਸ ਹੈ ਕਿ ਤੂੰ ਵੀ ਮੈਨੂੰ ਬਹੁਤ ਪਿਆਰ ਕਰਦਾ ਹੈ। ਇਸ ਤੋਂ ਬਿਨਾਂ ਤੂੰ ਮੇਰਾ ਬਹੁਤ ਕੁਝ ਕੀਤਾ ਹੈ। ਮੈਂ ਜੋ ਵੀ ਹਾਂ ਉਹ ਸਿਰਫ ਤੇਰੇ ਕਰਕੇ ਹਾਂ। ਪੜ੍ਹਾਈ ਤੇ ਜੋ ਤੂੰ ਮੇਰੇ ਉੱਤੇ ਖਰਚਾ ਕੀਤਾ ਉਹ ਮੈਂ ਜ਼ਰੂਰ ਤੈਨੂੰ ਵਾਪਸ ਕਰਾਂਗੀ। ਉਹ ਮੇਰੇ ਉੱਤੇ ਕਰਜ਼ਾ ਹੈ ਜੋ ਭਾਵੇਂ ਬਿਨ ਵਿਆਜ ਹੈ, ਪਰ ਹੈ ਤਾਂ ਕਰਜ਼ਾ ਹੀ। ਉਹ ਮੈਂ ਜ਼ਰੂਰ ਲਾਹਵਾਂਗੀ। ਪਰ ਤੈਨੂੰ ਮੇਰੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਰੌਨ, ਤੂੰ ਮੈਨੂੰ ਆਪਣੇ ਖਿੱਚੇ ਦਾਇਰੇ ਵਿੱਚ ਬਾਹਰ ਨਿਕਲ ਲੈਣ ਦੇ ਤੇ ਮੈਨੂੰ ਆਪਣੀ ਚੁਣੀ ਹੋਈ ਜ਼ਿੰਦਗੀ ਜਿਉਣ ਦੇ। ਮੈਂ ਛੁੱਟੀਆਂ ਤਦੇ ਤੇਰੇ ਨਾਲ ਕੱਟਣ ਆਈ ਹਾਂ ਕਿ ਤੂੰ ਮੈਨੂੰ ਸਮਝ ਸਕੇ। ਮੈਂ ਚੁੱਪ ਹੋ ਗਿਆ, ਜਿਵੇਂ ਮੇਰੇ ਮੂੰਹ ਤੇ ਜਿੰਦਰਾ ਲੱਗ ਗਿਆ ਹੋਵੇ। ਉਹ ਪਿਆਰ ਨਾਲ ਮੈਨੂੰ ਮਨਾਉਣ ਲੱਗ ਪਈ, ਮੇਰੀਆਂ ਮਿੰਨਤਾਂ ਕਰਨ ਲੱਗ ਪਈ। ਮੈਂ ਉਸਨੂੰ ਆਖਿਆ, ਤੇਰੇ ਬਿਨਾਂ ਜਿਉਣਾ ਤਾਂ ਮੈਂ ਕਦੇ ਕਿਆਸਿਆ ਹੀ ਨਹੀਂ। ਉਹ ਬੋਲੀ, ਮੈਂ ਸਮਝ ਸਕਦੀ ਹਾਂ, ਪਰ ਮੇਰੇ ਕਰਕੇ ਹੀ ਸਹੀ ਰੌਨ। ਮੈਂ ਉਹਨੂੰ ਫੇਰ ਕਿਹਾ, ਮੈਨੂੰ ਵਕਤ ਚਾਹੀਦਾ ਇੰਜ ਸੋਚਣ ਬਾਰੇ, ਤੇ ਉਹ ਬੋਲੀ, ਠੀਕ ਹੈ। ਦੂਸਰੇ ਦਿਨ ਉਹ ਚਲੀ ਗਈ। ਜਾਣ ਵੇਲੇ ਉਹ ਕਿਵੇਂ ਸੀ? ਮੈਂ ਪੁੱਛਿਆ। ਬਿਲਕੁਲ ਠੀਕ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਮੈਂ ਦੂਸਰੇ ਦਿਨ ਉਸ ਨੂੰ ਪੁੱਛਿਆ ਕਿ ਦੂਜਾ ਬੰਦਾ ਜਿਸ ਨਾਲ ਉਹ ਮੈਨੂੰ ਛੱਡ ਕੇ ਜੁੜ ਰਹੀ ਹੈ ਉਹ ਕੌਣ ਹੈ? ਤਦ ਉਹਨੇ ਕਿਹਾ, ਰੌਨ ਕੋਈ ਨਹੀਂ ਹੈ ਅਜੇ। ਮੈਂ ਪੁੱਛਿਆ, ਕੀ ਮੈਂ ਸਰੀਰਕ ਪੱਖੋਂ ਠੀਕ ਨਹੀਂ ਲੱਗਦਾ? ਉਹ ਬੋਲੀ, ਤੂੰ ਬਹੁਤ ਠੀਕ ਹੈ, ਸਰੀਰਕ ਪੱਖੋਂ ਵੀ ਤੇ ਦਿਲੋਂ ਵੀ, ਪਰ ਆਪਣੇ ਵਿਚਾਰ ਹੁਣ ਬਹੁਤ ਵੱਖਰੇ ਹੋਣ ਲੱਗ ਪਏ। ਹੁਣ ਇਸ ਕਰਕੇ ਮੈਂ ਮਨ ਵਿੱਚ ਫੈਸਲਾ ਲਿਆ ਕਿ ਮੈਂ ਤੇਰੇ ਨਾਲ ਸਿਰਫ ਇੱਕ ਦੋਸਤ ਵਾਂਗ ਰਹਾਂ। ਨਾ ਤੂੰ ਮੇਰੇ ਕੋਲੇ ਰਾਤਾਂ ਕੱਟਣ ਆਵੇਂ ਤੇ ਨਾ ਮੈਂ ਤੇਰੇ ਕੋਲ ਰਾਤਾਂ ਕੱਟਣ ਆਵਾਂ। ਮੈਂ ਤਾਂ ਇਹ ਆਖਾਂਗੀ ਕਿ ਆਪਾਂ ਦੋਨੋਂ ਕਿਸੇ ਹੋਰ ਨਾਲ ਡੇਟਿੰਗ ਸ਼ੁਰੂ ਕਰੀਏ। ਮੈਨੂੰ ਇਹ ਸ਼ੱਕ ਸੀ ਕਿ ਮੈਥਿਊ ਨਾਲ ਉਹ ਜੁੜਨ ਕਰਕੇ ਮੈਨੂੰ ਛੱਡ ਰਹੀ ਸੀ, ਪਰ ਅਜਿਹੀ ਕੋਈ ਗੱਲ ਉਹਨੇ ਮੈਨੂੰ ਨਾ ਦੱਸੀ। ਲੂਨਾ ਬਾਰੇ ਹੋਰ ਕੁਝ ਜਾਣਨ ਲਈ ਮੈਂ ਇੱਕ ਪ੍ਰਾਈਵੇਟ ਡਿਟੈਕਟਿਵ ਕੀਤਾ, ਜਿਸ ਨੇ ਇੱਕ ਮਹੀਨੇ ਬਾਅਦ ਮੈਨੂੰ ਆਪਣੀ ਰਿਪੋਰਟ ਦਿੱਤੀ ਕਿ ਲੂਨਾ ਕਿਸੇ ਨੌਜਵਾਨ ਨਾਲ ਰਹਿ ਰਹੀ ਸੀ। ਮੈਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਮੇਰੇ ਦਿਲ ਵਿੱਚ ਛੁਰਾ ਮਾਰ ਦਿੱਤਾ ਹੋਵੇ। ਕੁਝ ਵੀ ਕਰਨ ਤੋਂ ਪਹਿਲਾਂ ਮੈਂ ਇਸ ਬਾਰੇ ਲੂਨਾ ਨਾਲ ਬੈਠ ਕੇ ਗੱਲ ਕਰਨੀ ਚਾਹੁੰਦਾ ਸੀ। ਜਦੋਂ ਮੈਂ ਉਹਨੂੰ ਫੋਨ ਉੱਤੇ ਇਸ ਨਵੇਂ ਬੰਦੇ ਬਾਰੇ ਪੁੱਛਿਆ ਤਦ ਉਹਨੇ ਦੱਸਿਆ, ਇਹ ਜੋ ਬੰਦਾ ਮੇਰੇ ਨਾਲ ਹੁਣੇ ਰਹਿਣ ਲੱਗਿਆ, ਉਹ ਮੇਰੇ ਨਾਲ ਹੀ ਪੜ੍ਹਾ ਰਿਹਾ ਹੈ ਤੇ ਉਸ ਦਾ ਨਾਮ ਲੁਕਾਸ ਹੈ। ਮੇਰਾ ਮਨ ਬੜਾ ਖਰਾਬ ਹੋਇਆ ਇਹ ਸੁਣ ਕੇ। ਹੁਣ ਤੀਕ ਲੂਣਾ ਸਿਰਫ ਮੇਰੀ ਸੀ ਤੇ ਉਸ ਨੂੰ ਕੋਈ ਹੱਥ ਨਹੀਂ ਸੀ ਲਾ ਸਕਦਾ, ਤੇ ਉਹ ਬੜੇ ਮਾਣ ਨਾਲ ਹੋਰ ਮਰਦਾਂ ਨੂੰ ਦੱਸਿਆ ਕਰਦੀ ਸੀ ਕਿ ਮੈਂ ਪ੍ਰੋਫੈਸਰ ਹੌਪਕਿਨ ਦਾ ਪਿਆਰ ਹਾਂ। ਮੈਂ ਕਿਆਸ ਵੀ ਨਹੀਂ ਸੀ ਕਰ ਸਕਦਾ ਕਿ ਲੂਣਾ ਦੇ ਬਿਸਤਰ ਤੇ ਕੋਈ ਹੋਰ ਮਰਦ ਜਾਵੇਗਾ, ਪਰ ਉਹ ਉਸ ਲੁਕਾਸ ਨਾਲ ਸੌਂਦੀ ਸੀ। ਮੈਂ ਪਹਿਲਾਂ ਲੂਣਾ ਤੋਂ ਪੁੱਛਣਾ ਚਾਹੁੰਦਾ ਸੀ ਕਿ ਮੇਰੇ ਦਿਲ ਦਾ ਕੀ ਬਣੇਗਾ ਜੋ ਉਸ ਨਾਲ ਇੰਨਾ ਜੁੜ ਚੁੱਕਿਆ ਸੀ। ਮੇਰੇ ਜ਼ੋਰ ਪਾਉਣ ਉੱਤੇ ਉਹ ਮੈਨੂੰ ਯੂਨੀਵਰਸਿਟੀ ਮਿਲਣ ਆਈ, ਆਪਣੇ ਮਨ ਨੂੰ ਥੋੜ੍ਹਾ ਟਿਕਾ ਕੇ। ਮੈਂ ਜਦੋਂ ਲੂਣਾ ਨੂੰ ਪੁੱਛਿਆ, ਕੋਈ ਤੈਨੂੰ ਹੱਥ ਲਾਵੇ ਤਦ ਮੈਨੂੰ ਬੜਾ ਔਖਾ ਲੱਗਦਾ, ਮੈਂ ਕੀ ਕਰਾਂ? ਉਹ ਬੋਲੀ, ਇਹ ਸੋਚੋ ਕਿ ਇਸ ਵਿੱਚ ਮੇਰੀ ਖੁਸ਼ੀ ਹੈ ਤੇ ਤੂੰ ਮੈਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦਾ ਹੈ। ਕਿਵੇਂ ਮਿਲਿਆ ਏ? ਮੈਂ ਫੇਰ ਪੁੱਛਿਆ। ਉਹ ਬੋਲੀ, ਰੋਹਨ ਮੇਰੇ ਨਾਲ ਉਹ ਪੜ੍ਹਾ ਰਿਹਾ ਹੈ ਲੁਕਾਸ, ਅਤੇ ਮੈਂ ਉਸ ਨਾਲ ਹੀ ਰਹਿਣ ਲੱਗ ਪਈ ਹਾਂ ਕਿਉਂਕਿ ਮੈਨੂੰ ਵੀ ਉਸ ਨਾਲ ਪਿਆਰ ਹੋ ਗਿਆ। ਫੇਰ ਮੈਂ ਉਸ ਨੂੰ ਘਰ ਚੱਲਣ ਲਈ ਆਖਿਆ। ਉਹ ਚੱਲ ਤਾਂ ਪਈ, ਪਰ ਉਹ ਬਹੁਤ ਔਖੀ ਮੰਨੀ। ਪਹਿਲੀ ਵਾਰ ਮੈਂ ਉਸ ਰਾਤ ਇਸ ਗੱਲ ਦਾ ਬਿਸਤਰ ਵਿੱਚ ਅਹਿਸਾਸ ਕੀਤਾ ਕਿ ਲੂਣਾ ਮੇਰੇ ਕੋਲ ਹੋ ਕੇ ਵੀ ਬਹੁਤ ਦੂਰ ਸੀ। ਉਸ ਦਾ ਵਤੀਰਾ ਬਹੁਤ ਬਦਲ ਚੁੱਕਿਆ ਸੀ। ਜਦੋਂ ਦੂਸਰੇ ਦਿਨ ਮੈਂ ਲੁਕਾਸ ਬਾਰੇ ਬਹੁਤਾ ਪੁੱਛਣ ਲੱਗ ਪਿਆ ਤਦ ਉਹਨੇ ਮੈਨੂੰ ਲੁਕਾਸ ਨੂੰ ਮਿਲਾਉਣ ਦੀ ਗੱਲ ਵੀ ਕੀਤੀ। ਉਹ ਫਿਰ ਮੈਨੂੰ ਬੁੱਲ੍ਹਾਂ ਤੇ ਚੁੰਮ ਕੇ ਤੇ ਗਲਵੱਕੜੀ ਪਾ ਕੇ ਚਲੀ ਗਈ। ਅਗਲੇ ਕਈ ਹਫ਼ਤੇ ਮੇਰੇ ਅੰਦਰ ਘਮਸਾਨ ਯੁੱਧ ਮਚਿਆ ਰਿਹਾ। ਮੈਂ ਆਪਣੇ ਆਪ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਬਾਕੀ ਕੱਲ੍ਹ ਸਹੀ ਬਲਰਾ, ਹੁਣ ਮੇਰਾ ਮਨ ਜ਼ਰਾ ਖਰਾਬ ਫਿਰ ਹੋ ਰਿਹਾ। ਮੈਂ ਉਸ ਦੀ ਪਿੱਠ ਥਾਪੜੀ ਤੇ ਗੱਲਬਾਤ ਅਗਲੇ ਦਿਨ ਉੱਤੇ ਪੈ ਗਈ। ਬਾਕੀ ਅਗਲੇ ਕਾਂਡ ਵਿੱਚ।